ਇਸੇ ਤਰ੍ਹਾਂ ਸੜਕ ਤੇ ਚੱਲਣ ਦੇ ਵੀ ਨਿਯਮ ਆ। ਜੇ ਅਸੀਂ ਉਹਨਾਂ ਨੂੰ ਫੋਲੋ ਕਰਾਂਗੇ, ਉਹਨਾਂ ਦੀ ਪਾਲਣਾ ਕਰਾਂਗੇ, ਅਸੀਂ ਤੇ ਸੁਖਾਲੇ ਰਵਾਂਗੇ ਰਵਾਂਗੇ, ਜਿਹੜੇ ਸਾਡੇ ਨਾਲ ਉਸ ਵੇਲੇ ਰੋਡ ਤੇ ਚੱਲਣ ਡਏ ਆ, ਉਹ ਵੀ ਜਿਹੜੀ ਡਰਾਈਵਿੰਗ ਉਹਨਾਂ ਦੀ ਸੁਖਾਲੀ ਹੋਊਗੀ। ਇਸ ਕਰਕੇ ਸਭ ਤੋਂ ਪਹਿਲਾਂ ਸਾਨੂੰ ਇਹ ਪਤਾ ਹੋਣਾ ਚਾਹੀਦਾ ਟ੍ਰੈਫਿਕ ਹੈ ਕੀ ਆ ਤੇ ਅਸੀਂ ਇਹਦਾ ਪਾਰਟ ਕਦੋਂ ਬਣਦੇ ਆ। ਸੜਕ ਤੇ ਚੱਲਣ ਵਾਲੀ ਹਰ ਆਵਾਜਾਈ ਨੂੰ ਅਸੀਂ ਟ੍ਰੈਫਿਕ ਕਹਿੰਦੇ ਆ। ਪਾਰਟ ਇਹਦਾ ਜਦੋਂ ਤੁਸੀਂ ਘਰ ਤੋਂ ਜਾਂ ਸਕੂਲ ਦੇ ਆ ਅਦਾਰਾ ਇਹ ਤੋਂ ਕਦਮ ਵੀ ਬਾਹਰ ਰੱਖ ਲਿਆ, ਇੱਕ ਕਦਮ, ਮੈਂ ਮੰਨ ਲਓ ਤੁਹਾਡੇ ਸਕੂਲ ਦੇ ਗੇਟ ਤੇ ਖੜ੍ਹਾ, ਮੈਂ ਇੱਕ ਆਹ ਕਦਮ ਬਾਹਰ ਰੱਖ ਲਿਆ ਜਾਂ ਆਪਣੇ ਘਰ ਤੋਂ ਬਾਹਰ ਰੱਖ ਲਿਆ, ਮੈਂ ਟ੍ਰੈਫਿਕ ਦਾ ਪਾਰਟ ਬਣ ਜਾਣਾ, ਚਾਹੇ ਪੈਦਲ ਆ, ਸਾਈਕਲ ਤੇ ਆ ਜਾਂ ਕਿਸੇ ਵਹੀਕਲ ਤੇ ਆ। ਇਹ ਕਦੇ ਨਹੀਂ ਸੋਚਣਾ ਕਿ ਮੈਂ ਐਕਟਿਵਾ ਚਲਾਵਾਂਗੀ ਜਾਂ ਐਕਟਿਵਾ ਚਲਾਵਾਂਗਾ ਤੇ ਮੈਂ ਟ੍ਰੈਫਿਕ ਦਾ ਪਾਰਟ ਬਣਾਂਗਾ। ਬੇਟਾ, ਤੁਸੀਂ ਪੈਦਲ ਵੀ ਗਲੀ ਮੁਹੱਲੇ 'ਚ ਜਾਣ ਡੇ ਜੋ, ਟ੍ਰੈਫਿਕ ਦਾ ਪਾਰਟ ਜੋ। ਟ੍ਰੈਫਿਕ ਅਸੀਂ ਸਾਰੇ ਜਾਣਦੇ ਤਿੰਨ ਤਰ੍ਹਾਂ ਦੀ ਆ, ਜਲ, ਥਲ ਤੇ ਏਅਰ। ਹਜ਼ਾਰਾਂ ਹੀ ਸ਼ਿਪ ਚੱਲਦੇ ਆ, ਬੜੇ ਸਿਸਟਮੈਟਿਕ, ਟਰੱਕ, ਕਾਰ, ਮੋਟਰਸਾਈਕਲ ਸਾਰੇ ਚੱਲ ਰਹੇ। ਇਹ ਅਸੀਂ ਦੇਖਣਾ ਹੁੰਦਾ ਵਾ ਅਸੀਂ ਕਿਸ ਵਹੀਕਲ ਤੇ ਆ, ਉਹਦੇ ਹਿਸਾਬ ਨਾਲ ਜਿਹੜੀ ਸੜਕ ਦੀ ਲੇਨ ਆ ਉਹ ਅਸੀਂ ਜਿਹੜੀ ਵਰਤਣੀ ਹੁੰਦੀ ਆ, ਜੁਆਇਨ ਕਰਨੀ ਹੁੰਦੀ ਆ। ਅਕਸਰ ਤੁਸੀਂ ਬੱਚੇ ਜੋ, ਤੁਸੀਂ ਜੇ ਦੇਖਿਆ ਹੋਣਾ ਪਾਪਾ ਨਾਲ ਜਾਂਦੇ ਜੋ ਜਾਂ ਬ੍ਰਦਰ ਨਾਲ ਜਾਂਦੇ ਜੋ, ਜੇ ਤੁਹਾਡੇ ਪਾਪਾ ਨਹੀਂ ਕਰਦੇ ਹੋਣਗੇ ਤੇ ਜਿਹੜੇ ਹੋਰ ਹੋਣਗੇ, ਉਹ ਜਦੋਂ ਬਾਈਪਾਸ ਤੇ ਜਾ ਰਹੇ ਹੁੰਦੇ, ਡਿਵਾਈਡਰ ਦੇ ਨਾਲ ਵਾਲੀ ਲਾਈਨ ਦੇ ਵਿੱਚ ਜਿਹੜੇ ਆ ਮੋਟਰਸਾਈਕਲ ਚਲਾ ਰਹੇ ਹੁੰਦੇ ਆ, ਉਹਨਾਂ ਦਾ ਫਰਜ਼ ਬਣਦਾ ਹੁੰਦਾ ਕਿਨਾਰੇ ਤੇ ਜਿਹੜੀ ਲੇਨ ਹੈ ਉਹਦੇ 'ਚ ਚਲਾਉਣ, ਕਿਉਂਕਿ ਐਕਸੀਡੈਂਟ ਬਹੁਤ ਹੁੰਦੇ ਆ। ਐਕਸੀਡੈਂਟ ਹੁਣ ਦੋ ਏਜੰਸੀਆਂ ਬੇਟਾ ਡਾਟਾ ਕਲੈਕਟ ਕਰਦੀਆਂ ਵਾ, NCRB ਤੇ WHO। ਉਹਨਾਂ ਦਾ ਡਾਟਾ ਬਿਲਕੁਲ ਸੇਮ ਹੁੰਦਾ। ਉਹ ਡਾਟਾ ਕਿੱਥੋਂ ਲੈਂਦੇ ਆ? ਕਿਸੇ ਹਸਪੀਟਲ ਜਾਂ ਨਾ ਕੀਤੀ ਆ ਤੇ ਜਾਂ ਕਿਸੇ ਦੂਸਰੇ ਦੀ ਗਲਤੀ ਦਾ ਉਹਨਾਂ ਨੂੰ ਖਮਿਆਜਾ ਭੁਗਤਣਾ ਪਿਆ। 1500 ਤੋਂ ਲੈ ਕੇ 2000 ਤੱਕ ਜ਼ਖਮੀ ਹੁੰਦੇ ਆ। 100, 150 ਇਦਾਂ ਦੇ ਹੁੰਦੇ ਜਿਹੜੇ ਸਦਾ ਹੀ ਬੈੱਡ ਤੇ ਰਹਿੰਦੇ ਆ। ਤੇ ਐਕਸੀਡੈਂਟ ਹੋਣ ਲੱਗਿਆਂ ਬਹੁਤ ਜ਼ਿਆਦਾ ਸਮਾਂ ਨਹੀਂ ਲੱਗਦਾ। ਵੀ ਕੱਲ੍ਹ ਦੇਖਿਆ ਤੁਸੀਂ ਸ਼ਾਮ ਨੂੰ, ਪਹਿਲਾਂ ਇੱਕ ਵਾਰੀ ਮੌਸਮ ਜਿਹੜਾ ਵਾ ਗਰਮੀ ਹੋ ਗਈ, ਫਿਰ ਗੁੰਮ ਹੋਣ ਤੋਂ ਬਾਅਦ ਫਿਰ ਹਨੇਰੀ ਆਈ, ਫਿਰ ਮੀਂਹ ਆਇਆ। ਕੋਈ ਇੰਨੇ ਚਿਰ 'ਚ ਜੇ ਅਸੀਂ ਬਾਹਰ ਖਲੋਤੇ ਹੀ ਅੰਦਰ ਚੱਲ ਜਾਂਦੇ ਹਾਂ, ਸਾਡੀ ਕੋਈ ਚੀਜ਼ ਬਾਹਰ ਪਈ ਹੈ ਵੀ ਅਸੀਂ ਚੁੱਕ ਕੇ ਅੰਦਰ ਰੱਖ ਦਿੰਦੇ ਵੀ ਮੀਂਹ ਆਉਣ ਵਾਲਾ। ਇਹ ਤਾਂ ਸਮਾਂ ਹੋ ਗਿਆ ਨਾ, ਐਕਸੀਡੈਂਟ ਹੋਣ ਲੱਗਾ ਇੰਨਾ ਸਮਾਂ ਨਹੀਂ ਲੱਗਦਾ। ਸਾਡਾ ਧਿਆਨ ਇੱਧਰ ਉੱਧਰ ਗਿਆ, ਸੈਕਿੰਡ ਦੇ ਨੈਨੋ ਹਿੱਸੇ ਦੇ ਵਿੱਚ ਮੇਜਰ ਐਕਸੀਡੈਂਟ ਹੋ ਜਾਂਦਾ ਜੀ।